ਤੁਸੀਂ ਅੱਜ ਮੈਨੂੰ ਬਹਿਰੂਪੀਆ ਕਰਾਰ ਦੇਤਾ।
ਮੂੰਹ ਦੇ ਵਿੱਚ ਉਹਨਾਂ ਦੇ ਤਮਾਕੂ ਭਰਿਆ ਹੋਇਆ, ਪੈਰ ਪਤਾ ਨਹੀਂ ਕਿਹੜੀ ਸੰਨ ਦੇ ਉਹਨਾਂ ਨੇ ਧੋਤੇ ਆ, ਤੇ ਜਿਹੜੀ ਸਾਡੇ ਗੁਰੂ ਦੀ ਦਿੱਤੀ ਹੋਈ ਮੋਹਰ ਦਸਤਾਰ ਇਹ ਉਹਨਾਂ ਦੇ ਬਾਂਦਰਾਂ ਦੇ ਪੈਰਾਂ ਦੇ ਵਿੱਚ ਰੱਖਦਾ ਸੀ। ਇਹਨੂੰ ਬਹਿਰੂਪੀਆ ਨਹੀਂ ਕਵਾਂਗੇ ਤੇ ਕੀ ਕਵਾਂਗੇ?
ਮੈਂ ਕੀਤਾ ਕੀ ਆ? ਮੈਂ ਸਿਰਫ ਰਾਮ ਮੰਦਿਰ ਜਾ ਕੇ ਉੱਥੇ ਲੰਗਰ ਲਗਾਇਆ, ਉੱਥੇ ਸਿੱਖੀ ਦੀ ਗੱਲ ਕੀਤੀ।
ਜਿਹੜਾ ਆਪਣੇ ਧਰਮ 'ਚ ਨਹੀਂ ਰਿਹਾ, ਦੂਜੇ ਧਰਮ 'ਚ ਤੂੰ ਜਾ ਕੇ ਲੰਗਰ ਲਾ ਰਿਹਾ, ਸੇਵਾ ਕਰ ਰਿਹਾ, ਪਰ ਕਮ ਸੋ ਕਮ ਤੂੰ ਆਪਣੇ ਗੁਰੂ ਦਾ ਇਤਿਹਾਸ ਤਾਂ ਨਾ ਤੋੜ ਮਰੋੜ।
ਤੁਸੀਂ ਮੇਰੇ ਨਾਲ ਧੱਕਾ ਕੀਤਾ, ਮੈਨੂੰ ਇੱਕ ਨੋਟਿਸ ਨਹੀਂ ਕਰਿਆ।
ਪਾਖੇ ਦਾ ਕੀ ਸੁਣਨਾ, ਇਹ ਕੀ ਦੇਣਾ ਪੰਜਾਬ ਨੂੰ? ਕੁਝ ਹੈ ਇਹਦੇ 'ਚ? ਇਹਨੇ ਕੀ ਚੰਗਾ ਕੰਮ ਕੀਤਾ ਜਿਹੜਾ?
ਨਾ ਹੀ ਮੈਂ ਭਿੰਡਰਾਂ ਵਾਲਿਆਂ ਵਾਂਗ ਦੇਸ਼ ਦੇ ਵਿੱਚ ਆਪਣਾ ਨਾਮ ਬਦਨਾਮ ਕੀਤਾ। ਮੈਂ ਕੀਤਾ ਕੀ ਆ?
ਜਿਹਨੇ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਭੰਡ ਛੱਡਿਆ, ਇਹ ਸਾਡਾ ਕੀ ਲੱਗਦਾ ਹੈ?
ਮੈਂ ਤੁਹਾਨੂੰ ਮਸ਼ਕਰੇ ਨਹੀਂ ਲਾਏ, ਤੁਹਾਡੇ ਪੈਰੀ ਹੱਥ ਨਹੀਂ ਲਾਏ, ਮੈਂ ਤੁਹਾਡੇ ਕੋਲ ਝੁਕਿਆ ਨਹੀਂ, ਤੁਹਾਤੇ ਮੰਗਿਆ ਨਹੀਂ।
ਫਿਰ ਤੂੰ ਗੁਰੂ ਸਾਹਿਬ ਦਾ ਬਾਣਾ ਪਾ ਕੇ ਤੇ ਜਾਂ ਬੀੜੀਆਂ ਤਮਾਕੂ ਵਾਲਿਆਂ ਦੇ ਪੈਰਾਂ ਦੇ ਵਿੱਚ ਜਾ ਕੇ ਸਾਡੇ ਗੁਰੂ ਦੀ ਦਿੱਤੀ ਹੋਈ ਮੋਹਰ ਅਸੀਸ ਦੇ ਕੇ ਪੱਗ ਮਿਲੀ ਆ, ਜੇ ਤੂੰ ਰੱਖੇਂਗਾ ਤਾਂ ਤੈਨੂੰ ਛਿਤਰੌੜ ਇਦਾਂ ਹੀ।
ਹਿੰਦੂਆਂ ਤੇ ਸਨਾਤਨਾਂ ਕਰਕੇ ਤੁਸੀਂ ਮੈਨੂੰ ਬਹਿਰੂਪੀਆ ਕਿਹਾ, ਇਹ ਰੁਦਰਾਕਸ਼ ਦੀਆਂ ਮਾਲਾਂ ਕਰਕੇ ਕਿਹਾ।
ਪਰ ਇਹ ਜੇ ਸਾਨੂੰ ਧੱਕੇ ਨਾਲ ਸਨਾਤਨੀ ਕਵੇਗਾ, ਅਸੀਂ ਨਹੀਂ ਆ, ਅਸੀਂ ਇਸ ਚੀਜ਼ ਨੂੰ ਨਾ ਮੰਨਦੇ ਆ ਨਾ ਮੰਨਾਂਗੇ। ਅਸੀਂ ਤੇ ਗੁਰੂ ਸਾਹਿਬ ਦੇ ਬੱਚੇ ਆ।
ਮਾਫ ਕਰਨਾ ਸਿੰਘ ਸਾਹਿਬ, ਤੁਸੀਂ ਇੱਕ ਜਮਾਤ ਨੂੰ ਖੁਸ਼ ਕਰਿਆ।
ਇਹ ਰਹਿਮਤਾਂ ਦੀ ਭਰੀ ਹੈ ਅੱਜ। ਅੱਜ ਇਹਨੂੰ ਮੈਂ ਝੋਲੀ ਨੂੰ ਖਾਲੀ ਨਹੀਂ ਕਹਿ ਸਕਦੀ। ਇਹ ਸ੍ਰੀ ਗੁਰੂ ਰਾਮਦਾਸ ਦੀ ਰਹਿਮਤ ਆ ਮੇਰੀ। ਮੈਂ ਸੋਚ ਨਹੀਂ ਸਕਦੀ ਵੀ ਇਹੋ ਜਿਹੇ ਬਿਆਨ ਹੋਣਗੇ, ਕਿਉਂਕਿ ਇਹ ਪੈਸਾ ਦੇ ਕੇ ਚੱਲਦਾ ਸੀ। ਬਲਦੇਵ ਨੂੰ ਵੀ ਬੁਲਾਇਆ ਜਾਵੇ ਕਿ ਜੋ ਕਰਤੂਤ ਤੂੰ ਕੀਤੀ ਹੈ ਉਹ ਸਹੀ ਸੀ ਕਿ ਗਲਤ ਸੀ। ਮੇਰੀ ਮਜਬੂਰੀ, ਮੇਰੇ ਹਾਲਾਤਾਂ ਨੂੰ ਹਰਜੀਤੇ ਨੇ ਦਬਾਇਆ। ਤੁਸੀਂ ਬਾਣੇ ਵੱਲੋਂ ਲੈ ਜਾਓ, ਉਹ ਵੀ ਬਹਿਰੂਪੀਆ। ਤੁਹਾਡੇ ਕੋਲ ਮੈਂ ਤੁਹਾਨੂੰ ਫੋਟੋਆਂ ਦਿਖਾ ਦਾਂਗੀ ਜੀਨਾਂ 'ਚ, ਕੈਪਰੀਆਂ 'ਚ। ਤੁਸੀਂ ਇਹ ਦੱਸੋ ਵੀ ਬਹਿਰੂਪੀਆ ਹੈ ਕਿਹੜੇ ਕੰਮ 'ਚ ਨਹੀਂ ਹੈ? ਇਹ ਤੇ ਹਰ ਕੰਮ 'ਚ ਬਹਿਰੂਪੀਆ ਵੀਰ ਜੀ। ਇਹ ਸੜਕ ਤੇ ਸਬਜ਼ੀ ਨਹੀਂ ਲੈ ਸਕਦਾ, ਇਹਦੇ ਕੰਮਕਾਰ ਇਦਾਂ ਦੇ ਆ, ਇਹਨੂੰ ਕਰਤੂਤ ਆਪਣੀ ਦਾ ਪਤਾ ਆ, ਇਹ ਕਿਉਂ ਨਹੀਂ ਜਾ ਰਿਹਾ? ਇਹਨੂੰ ਸੇਫਟੀ ਨਾਲ ਉੱਥੇ ਲਿਆ ਕੇ ਪੰਜਾਂ ਸਿੰਘਾਂ ਦੇ, ਪੰਜਾਂ ਪਿਆਰਿਆਂ ਦੇ ਪੇਸ਼ ਕੀਤਾ ਜਾਵੇ। ਖਤਰਾ ਕਾਹਦਾ ਇਹਨੇ? ਜਦੋਂ ਇਹ ਕੋਈ ਗਲਤੀ ਨਹੀਂਗਾ, ਇਹਨੂੰ ਖਤਰਾ ਕਾਹਦਾ? ਸਾਨੂੰ ਕੋਈ ਖਤਰਾ ਨਹੀਂ ਆ। ਮੈਨੂੰ ਹੁਣ ਕਹਿਣ, ਰਾਤ ਕਹਿਣ, ਅਸੀਂ ਹਾਜ਼ਰ ਹੋਵਾਂਗੇ।
ਪੰਜਾਬ ਦੇ ਵਿੱਚ ਜਿਵੇਂ ਹੜ੍ਹਾਂ ਦੀਆਂ ਖਬਰਾਂ ਚੱਲ ਰਹੀਆਂ ਨੇ ਕਿ ਫਲਾਣੀ ਥਾਂ ਆਹ ਹੋ ਗਿਆ, ਫਲਾਣੀ ਥਾਂ ਇੰਨਾ ਪਾਣੀ ਆ ਗਿਆ, ਪਰ ਉੱਥੇ ਇੱਕ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਫਰਮਾਨ ਜਾਰੀ ਕਰ ਦਿੱਤਾ ਕਿ ਜਿਹੜਾ ਹਰਜੀਤ ਰਸੂਲਪੁਰ ਹੈ ਉਸ ਨੂੰ ਬਹਿਰੂਪੀਆ ਕਰਾਰ ਕਰ ਦਿੱਤਾ। ਪਰ ਦੂਜੇ ਪਾਸੋਂ ਹਰਜੀਤ ਰਸੂਲਪੁਰ ਵੀ ਕਹਿੰਦੇ ਨਜ਼ਰ ਆਏ ਕਿ ਮੈਨੂੰ ਬੁਲਾਏ ਬਿਨਾਂ ਹੀ ਤੁਸੀਂ ਕਿਵੇਂ ਇਸ ਤਰੀਕੇ ਨਾਲ ਇਹ ਚੀਜ਼ਾਂ ਕਰ ਦਿੱਤੀਆਂ। ਪਰ ਇਸ ਉੱਤੇ ਸਮਝਣ ਦੀ ਕੋਸ਼ਿਸ਼ ਕਰਾਂਗੇ। ਇੱਕ ਬੜਾ ਚਰਚਿਤ ਨਾਂ ਨਰਿੰਦਰ ਕੌਰ ਰਿਹਾ ਹੈ ਪਿਛਲੇ ਟਾਈਮ ਦੇ ਵਿੱਚ, ਕਿਉਂਕਿ ਹਾਲਾਤ ਐਵੇਂ ਦੇ ਸੀਗੇ। ਉਹਨਾਂ ਨੂੰ ਖੁਸ਼ੀ ਬੜੀ ਹੋਈ ਜਦੋਂ ਗਿਆਨੀ ਜੀ ਨੇ ਫੈਸਲਾ ਸੁਣਾਇਆ, ਇਕੱਤਰਤਾ ਹੋਈ ਸੀਗੀ ਜਦੋਂ। ਇਹ ਕਹਿੰਦੇ ਕਿ ਮੇਰੇ ਮਨ ਨੂੰ ਸੰਤੁਸ਼ਟੀ ਹੋਈ, ਅੱਜ ਮੈਂ ਗੱਲ ਤੁਹਾਡੇ ਨਾਲ ਖੁੱਲ੍ਹੇ ਤਰੀਕੇ ਨਾਲ ਕਰਾਂਗੀ।
ਸਾਹਮਣੇ ਲੋਕਾਂ ਦੇ ਆ ਕੇ ਗੱਲ ਕਰਾਂਗੀ, ਕਿਉਂਕਿ ਪਹਿਲਾਂ ਜਦੋਂ ਗੱਲ ਹੁੰਦੀ ਸੀਗੀ ਫੇਸ ਬੰਨ੍ਹ ਕੇ ਗੱਲ ਹੁੰਦੀ ਸੀਗੀ। ਅੱਜ ਮੈਂ ਦੱਸਾਂਗੀ ਕਿ ਇਹ ਗੱਲਾਂ ਕੀ ਕੁਛ ਸੀਗੀਆਂ। ਮੇਰੇ ਨਾਲ ਨੇ ਬੀਬੀ ਜੀ ਨਰਿੰਦਰ ਕੌਰ, ਤੇ ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਇਹਨਾਂ ਨੂੰ ਖੁਸ਼ੀ ਕਿਉਂ ਹੈ, ਕੀ ਕਾਰਨ ਹੈ ਕਿ ਵੀ ਇਹ ਖੁਸ਼ੀ ਮਨਾ ਰਹੇ ਨੇ, ਕਹਿ ਰਹੇ ਨੇ ਕਿ ਵੀ ਵਧੀਆ ਉਹਨਾਂ ਨੂੰ ਬਹਿਰੂਪੀਆ ਕਰਾਰ ਕਰ ਦਿੱਤਾ। ਬੀਬੀ ਜੀ, ਕੀ ਗੱਲ, ਤੁਸੀਂ ਇੰਨੀ ਖੁਸ਼ੀ ਕਿਉਂ ਮਨਾ ਰਹੇ ਹੋ? ਤੁਹਾਨੂੰ ਕਿਉਂ ਲੱਗਦਾ ਕਿ ਵੀ ਕਿਸੇ ਨੂੰ ਇਸ ਤਰੀਕੇ ਨਾਲ ਬਹਿਰੂਪੀਆ ਕਰਾਰ ਦੇ ਦੇਣਾ ਸਹੀ ਗੱਲ ਹੈ, ਚੰਗੀ ਗੱਲ ਹੈ?
ਬਿਲਕੁਲ, ਸਭ ਤੋਂ ਪਹਿਲਾਂ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਅਰਦਾਸ ਜਿਹੜੀ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਕਬੂਲ ਕੀਤੀ ਗਈ ਹੈ, ਜਿਵੇਂ ਕਿ ਅਰਦਾਸ ਸੁਣੀ ਆ ਪ੍ਰਮਾਤਮਾ, ਧੰਨ ਸ਼੍ਰੀ ਗੁਰੂ ਰਾਮਦਾਸ ਦੇ ਘਰ ਦੇ ਵਿੱਚ ਕੋਈ ਘਾਟਾ ਨਹੀਂ, ਜਿਹਦਾ ਕੋਈ ਨਹੀਂ ਨਾ ਹੁੰਦਾ ਉਹਦਾ ਰੱਬ ਹੁੰਦਾ। ਅੱਜ ਮੇਰਾ ਮਨ ਨੂੰ ਨਾ ਮਤਲਬ ਇੰਨਾ ਕੁ ਸਕੂਨ ਮਿਲਿਆ ਕਿ ਮੈਂ ਸ਼ਾਇਦ ਬਿਆਨ ਨਹੀਂ ਕਰ ਸਕਦੀ ਵੀਰ ਜੀ। ਜਿਹੜਾ ਕੁਲਦੀਪ ਸਿੰਘ ਜਹੇਦਾਰ, ਆਪਣੇ ਕੁਲਦੀਪ ਸਿੰਘ ਗੜਗੱਜ ਜੀ ਜਹੇਦਾਰ ਸਾਹਿਬ ਸਤਿਕਾਰਯੋਗ ਸਾਡੇ, ਮੇਰੇ ਵੱਲੋਂ ਮੇਰੇ ਸਾਰੇ ਪਰਿਵਾਰ ਵੱਲੋਂ ਉਹਨਾਂ ਦਾ ਇੰਨਾ ਕੁ ਧੰਨਵਾਦ ਕਰਦੇ ਆ ਕਿ ਜਿਹੜਾ ਮੇਰਾ ਦੁੱਖ ਉਹਨਾਂ ਤੱਕ ਪਹੁੰਚਿਆ ਤੇ ਉਹਨਾਂ ਨੇ ਇਹ ਜਿਹੜਾ ਬਿਆਨ ਦਿੱਤਾ ਨਾ, ਉਸ ਬਿਆਨ ਨੂੰ ਸੁਣ ਕੇ ਵੀਰ ਜੀ ਮੈਨੂੰ ਜਿਹੜੀ 5 ਸਾਲ ਤੋਂ ਭੁੱਖ ਨਹੀਂ ਸੀ ਨਾ ਲੱਗ ਰਹੀ, ਮੈਂ ਰਾਤੀ 2 ਰੋਟੀਆਂ ਵੀ ਖਾਧੀਆਂ। ਜਿਹੜੀ ਮੈਨੂੰ ਦਵਾਈਆਂ ਨਾਲ ਨੀਂਦ ਨਹੀਂ ਸੀ ਆਉਂਦੀ, ਉਹ ਮੈਨੂੰ ਨੀਂਦ ਵੀ ਆਈ। ਕਿਉਂ ਕਿ ਕਮ ਸੇ ਕਮ ਪਤਾ ਤਾਂ ਲੱਗਾ ਕਿ ਸਾਡੇ ਪੰਜਾਬ ਦੇ ਵਿੱਚ ਕਿੱਦਾਂ ਦੇ ਬਹਿਰੂਪੀਏ ਵੜ ਗਏ, ਕਿੱਦਾਂ ਦੇ ਇੱਥੇ ਆਣ ਕੇ ਵਸ ਗਏ, ਕਿੱਥੋਂ ਆਏ, ਕੌਣ ਇਹ, ਕੀ ਹੈ, ਇਹਨਾਂ ਦਾ ਪਿਛੋਕੜ ਕੀ ਆ। ਦੇਖੋ, ਗੁਰੂ ਸਾਹਿਬ ਨੇ ਕਿਹਾ ਸੀ ਕਿ ਮੈਂ ਉਜੜਾਂ ਮੇਰਾ ਪੰਥ ਖਾਲਸਾ ਵਸੇ, ਚੜ੍ਹਦੀ ਕਲਾ 'ਚ ਰਹੇ। ਗੁਰੂ ਸਾਹਿਬ ਨੇ ਆਪਣਾ ਪਰਿਵਾਰ ਵਾਰਤਾ। ਕਾਹਦੀ ਖਾਤਰ ਵਾਰਿਆ? ਸਾਡੀ ਖਾਤਰ ਵਾਰਿਆ। ਜਿਹੜੇ ਗੁਰੂ ਨੇ ਸਾਡੇ ਖਾਤਰ ਪਰਿਵਾਰ ਵਾਰ ਦਿੱਤਾ, ਉਹਨਾਂ ਨੇ ਕਿਹਾ ਵੀ ਬਾਣਾ ਐਸੀ ਚੀਜ਼ ਹੋਊਗੀ ਕਿ ਲੱਖਾਂ 'ਚ ਖੜਿਆ ਪਛਾਣਿਆ ਜਾਊਗਾ। ਉਸ ਬਾਣੇ ਦੇ ਵਿੱਚ ਬਹਿਰੂਪੀਏ ਵੜੇ ਜੋ ਕਿ ਇੱਜ਼ਤਾਂ ਨੂੰ ਲੁੱਟਦੇ, ਸਾਡੇ ਗੁਰੂ ਦਾ ਇਤਿਹਾਸ ਤੋੜ ਮਰੋੜ ਕੇ ਸਮਾਜ ਦੇ ਵਿੱਚ ਪੇਸ਼ ਕਰਦੇ, ਸੰਗਤਾਂ ਦੇ ਵਿੱਚ ਪੇਸ਼ ਕਰਦੇ। ਇੱਦਾਂ ਦਿਆਂ ਨੂੰ ਨੱਥ ਪੈਣੀ ਚਾਹੀਦੀ ਆ। ਠੀਕ ਹੈ। ਰਹੀ ਗੱਲ ਜਿਹੜੀ ਇਹ ਦਸਤਾਰ ਆ, ਸਿਰਾਂ ਦੇ ਮੁੱਲ ਵੀਰ ਜੀ ਪੈਂਦੇ ਸੀ, ਇਹ ਸਾਰਿਆਂ ਨੂੰ ਤੁਹਾਨੂੰ ਇਤਿਹਾਸ ਦਾ ਪਤਾ, ਤੁਸੀਂ ਗੁਰਸਿੱਖ ਹੋ। ਸੀਸ ਦੇ ਕੇ ਇਸ ਪੱਗ ਮਿਲੀ ਹੈ ਜਿਹੜੀ ਤੁਸੀਂ ਸਜਾਈ ਹੈ। ਇਹ ਬਹਿਰੂਪੀਆ ਬਾਂਦਰ ਇਹ ਕੀ ਕਰਦਾ ਸੀ? ਤੁਸੀਂ ਫੋਟੋਆਂ ਦੇਖੀਆਂ ਵਾ, ਮੇਰੇ ਕੋਲ ਵੀ ਹੈਗੀਆਂ, ਮੈਂ ਦੁਬਾਰਾ ਜਨਤਕ ਕਰਾਂਗੀ। ਮੂੰਹ ਦੇ ਵਿੱਚ ਉਹਨਾਂ ਦੇ ਤੰਬਾਕੂ ਭਰਿਆ ਹੋਇਆ, ਪੈਰ ਪਤਾ ਨਹੀਂ ਕਿਹੜੀ ਸੰਨ ਦੇ ਉਹਨਾਂ ਨੇ ਧੋਤੇ ਆ, ਤੇ ਜਿਹੜੀ ਸਾਡੇ ਗੁਰੂ ਦੀ ਦਿੱਤੀ ਹੋਈ ਮੋਹਰ ਦਸਤਾਰ ਇਹ ਉਹਨਾਂ ਦੇ ਬਾਂਦਰਾਂ ਦੇ ਪੈਰਾਂ ਦੇ ਵਿੱਚ ਰੱਖਦਾ ਸੀ। ਇਹਨੂੰ ਬਹਿਰੂਪੀਆ ਨਹੀਂ ਕਵਾਂਗੇ ਤੇ ਕੀ ਕਵਾਂਗੇ?
ਇਹਨਾਂ ਨੂੰ ਉਪਾਧੀ ਵੀ ਮਿਲੀ ਹੋਈ ਹੈ ਸੰਤ ਦੀ, ਸੰਤ ਦੀ ਉਪਾਧੀ ਦਿੱਤੀ ਗਈ ਹੈ, ਸਰਟੀਫਿਕੇਟ ਇੱਕ ਖਾਸ ਤੌਰ ਦੇ ਉੱਤੇ ਦਿੱਤਾ ਗਿਆ। ਉਹ ਤਾਂ ਸੰਤ ਵੀ ਨੇ, ਬਾਬਾ ਵੀ ਨੇ, ਨਿਹੰਗ ਵੀ ਨੇ। ਉਹ ਤੇ
ਨਿਹੰਗ ਵੀ ਹੈ, ਬਾਬਾ ਵੀ ਹੈ। ਇਹ ਪੁੱਛਿਆ ਜਾਣਾ ਚਾਹੀਦਾ। ਮੈਂ ਜਥੇਦਾਰ ਸਾਹਿਬ ਦੇ ਅੱਗੇ ਫਿਰ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਸੰਗਤਾਂ ਦੇ ਅੱਗੇ, ਜਥੇਬੰਦੀਆਂ ਦੇ ਅੱਗੇ, ਇਹਨੂੰ ਪੰਜਾਂ ਸਿੰਘਾਂ ਦੇ ਪੇਸ਼ ਕੀਤਾ ਜਾਵੇ। ਠੀਕ ਹੈ।
ਉਹ ਤਾਂ ਕਹਿ ਰਹੇ ਕਿ ਮੈਨੂੰ ਬੁਲਾਇਆ ਹੀ ਨਹੀਂ, ਪੇਸ਼ ਪਹਿਲਾਂ ਗੱਲ ਕਰਨੀ ਚਾਹੀਦੀ ਸੀ ਕਿ ਮੈਨੂੰ ਬਿਨਾਂ ਪੁੱਛੇ ਹੀ, ਮੈਨੂੰ ਮੇਰੇ ਨਾਲ ਗੱਲ ਕਰੇ ਬਿਨਾਂ ਬਹਿਰੂਪੀਆ ਕਹਿ ਦਿੱਤਾ। ਕਹਿੰਦੇ ਮੈਂ ਕਿਹੜਾ ਚੋਰੀਆਂ ਕਰਦਾ ਫਿਰਦਾ, ਮੈਂ ਕਿਹੜਾ ਗਲ ਦੇ ਵਿੱਚ ਕੋਈ ਚੀਜ਼ ਪਾ ਕੇ ਤੁਰਿਆ ਫਿਰਦਾ।
ਨਹੀਂ, ਚੋਰੀਆਂ ਨਹੀਂ ਕਰਦਾ, ਉਹਨੂੰ ਕਿ ਇੱਜ਼ਤਾਂ ਤੋਂ ਲੁੱਟਦਾ ਫਿਰਦਾ।
ਅੱਜ ਤੋਂ 5 ਸਾਲ ਪਹਿਲਾਂ ਮੈਂ ਇਹ ਕਿਹਾ ਸੀ ਨਾ, ਤੁਹਾਡੇ ਨਾਲ ਵੀ ਇੰਟਰਵਿਊ ਹੋਈ ਸੀ, ਬਹੁਤ ਜਨਤਾ ਨੇ, ਸੰਗਤ ਨੇ ਸੁਣੀ ਵੀ ਆ ਇਹ ਗੱਲ ਕਿ ਮੈਂ ਕਿਹਾ ਸੀਗਾ ਵੀ ਮੈਂ ਇਸ ਜਿਹੜੀ ਰੌਲਾ ਚੱਲ ਰਿਹਾ ਨਾ ਕੋਰਟ ਕੇਸ ਜਿਹੜੇ ਬਥੇਰੇ ਆਏ ਸੀ, ਇਹਦੇ ਮੈਂ ਨਾਮ ਲਵਾਂਗੀ ਤੁਹਾਡੇ ਮੀਡੀਆ ਦੇ ਰਾਹੀਂ। ਦੁਬਾਰਾ ਆਪਾਂ ਇੱਕ ਵਾਰ ਸਾਰਿਆਂ ਨੂੰ ਇਹ ਚੀਜ਼ ਨਾਮ ਲੈ ਕੇ ਦੱਸਾਂਗੇ ਕਿ ਕੌਣ ਕੌਣ ਇਹ ਮੇਰੇ ਇਸ ਮਸਲੇ ਦੇ ਵਿੱਚ ਆਇਆ, ਇਹਦੇ ਸਾਥੀ ਜਿਹੜੇ ਆ ਇਹਦੇ ਬਲਾਤਕਾਰੀ ਦੇ, ਹਰਜੀਤੇ ਦੇ, ਜਿਹੜਾ ਆਪਣੇ ਆਪ ਨੂੰ ਨਿਹੰਗ ਅਖਵਾਉਂਦਾ।
ਚਲੋ ਹੁਣ ਤੁਸੀਂ ਹੁਣ ਆਹ ਸ਼ਬਦ ਨਾ ਵਰਤੋ, ਕਿਉਂਕਿ ਇਹ ਸਬ ਜੁਡੀਸ਼ਲੀ ਕੋਰਟ ਚੀਜ਼ਾਂ ਨੇ, ਕਿਉਂਕਿ ਉਹ ਨਾ ਸਬ ਜੁਡੀਸ਼ਲੀ ਚੱਲ ਰਿਹਾ, ਕੋਰਟ 'ਚ ਚੱਲ ਰਿਹਾ ਕੇਸ।
ਹਾਂ, ਇਹ ਮੈਂ ਸ਼ਬਦ ਸੌਰੀ ਇੱਥੇ ਮੈਂ ਬੋਲਦੀ ਹਾਂ ਬਿਲਕੁਲ। ਹਾਂ, ਇੱਥੇ ਮੈਂ ਇਹ ਹਾਂਜੀ। ਅੱਛਾ, ਇਹ ਜਿਹੜਾ ਬਹਿਰੂਪੀਆ, ਇਹਦੇ ਜਿਹੜੇ ਸਾਥੀ ਆ, ਇਹਨਾਂ ਦਾ ਮੈਂ ਨਾਮ ਵੀ ਲਵਾਂਗੀ, ਠੀਕ ਹੈ। ਮੈਂ ਉਹਨਾਂ ਦੇ ਅੱਗੇ ਬੇਨਤੀ ਕੀਤੀ ਸੀ ਕਿ ਵੇਖੋ, ਮੇਰੀ ਬਹੁਤੀ ਚਲੋ ਇੰਨੀ ਨਹੀਂ ਜ਼ਿਆਦਾ ਨਹੀਂ ਮੈਂ ਕਰ ਸਕਦੀ, ਮੇਰੇ ਗੁਰੂ ਨੇ, ਮੇਰੇ ਸ੍ਰੀ ਗੁਰੂ ਰਾਮਦਾਸ ਨੇ ਇੰਨੀ ਮੈਨੂੰ ਸਮਰੱਥਾ ਦਿੱਤੀ ਹੈ ਕਿ ਮੈਂ ਪੰਜਾਂ ਗੱਡੀਆਂ ਦਾ ਵੀ ਖਰਚਾ ਕਰ ਸਕਦੀ ਹਾਂ। ਚਲੋ ਮੇਰੇ ਨਾਲ ਸ੍ਰੀ ਦਰਬਾਰ ਸਾਹਿਬ ਤੇ ਜਾ ਕੇ ਉੱਥੇ ਇਹ ਹਾਜ਼ਰ ਹੋ ਜਾਏ ਕਿ ਮੈਂ ਸਹੀ ਸਲਾਮਤ ਹਾਂ, ਕਿ ਮੈਂ ਜੋ ਮੈਂ ਬਾਣੇ ਚ ਮੈਂ ਸਹੀ ਹਾਂ, ਮੈਨੂੰ ਬਿਨਾਂ ਮਤਲਬ ਤੋਂ ਹੀ ਬਹਿਰੂਪੀਆ ਕਿਹਾ ਜਾ ਰਿਹਾ। ਜੋ ਵੀ ਇਹਨੂੰ ਸ਼ਬਦ ਲੱਗ ਰਿਹਾ ਨਾ, ਟੈਗ ਲੱਗਾ ਵਾ, ਉਹ ਝੂਠਾ ਟੈਗ ਲੱਗਾ ਆ,
ਉਹ ਤਾਂ ਕਹਿੰਦੇ ਮੈਂ ਜਾ ਨਹੀਂ ਸਕਦਾ, ਮੈਂ ਤਾਂ ਸੇਫ ਹੀ ਨਹੀਂ ਪੰਜਾਬ 'ਚ ਜਾਵਾਂਗਾ, ਜੇ ਮੈਂ ਤਖਤ ਤੇ ਕਿਵੇਂ ਚੱਲ ਜਾਵਾਂਗਾ। ਉਹ ਤਾਂ ਗਏ ਹੀ ਨਹੀਂ ਉਹਨਾਂ, ਉਹ ਕਹਿੰਦੇ ਜਾਣਾ ਚਾਹੁੰਦਾ ਮੈਂ, ਕਹਿੰਦੇ ਮੈਂ ਸੇਫ ਹੀ ਨਹੀਂ ਪੰਜਾਬ 'ਚ ਗਿਆ ਜੇ।
ਸੇਫ ਨਹੀਂਗਾ। ਤੁਸੀਂ ਇਹ ਦੱਸੋ, ਤੁਹਾਡੀ ਗਲਤੀ ਨਹੀਂਗੀ, ਤੁਸੀਂ ਫ੍ਰੀ ਮਾਈਂਡ ਹੋ, ਤੁਸੀਂ ਸਹੀ ਹੋ, ਤੁਸੀਂ ਜਿੱਥੇ ਮਰਜ਼ੀ ਜਾਓ। ਦੇਖੋ ਤੁਸੀਂ ਕਿਉਂ ਨਹੀਂ ਸੇਫ? ਤੁਹਾਨੂੰ ਗਲਤ ਡਰ ਤਾਂ ਹੋਊਗਾ ਜੇ ਤੁਸੀਂ ਕਿਸੇ ਗੱਲ ਤੋਂ ਗਲਤ ਹੋਵੋਗੇ।
ਕਹਿੰਦੇ ਮੈਨੂੰ ਡਰ ਤਾਂ ਹੈ, ਮੈਂ ਸੱਚ ਬੋਲਦਾ, ਸੱਚ ਗੱਲਾਂ ਕਹਿਣਾ। ਕਹਿੰਦੇ ਅੰਨਦਾਤਾ ਇਨਸਾਨ ਥੋੜ੍ਹੀ ਹੈ, ਅੰਨਦਾਤਾ ਪ੍ਰਮਾਤਮਾ ਹੈ, ਜਿੱਥੇ ਦਿੰਦੇ ਅਸੀਂ ਤਾਂ ਮੁੱਲ ਲੈ ਕੇ ਚੀਜ਼ਾਂ ਖਾ ਰਹੇ ਹਾਂ, ਕਹਿੰਦੇ ਸਾਰੀਆਂ ਚੀਜ਼ਾਂ। ਕਹਿੰਦੇ ਮੈਂ ਤਾਂ ਡਰਦਾ, ਕਹਿੰਦੇ ਵੀ ਸੱਚ ਕੌੜਾ ਹੁੰਦਾ। ਕਹਿੰਦੇ
ਸੱਚ ਕੌੜਾ ਹੁੰਦਾ ਨਾ, ਸੱਚ ਬੋਲਣਾ ਵੀ ਔਖਾ, ਸੱਚ ਦੇ ਸਾਹਮਣੇ ਜਾਣਾ ਹੀ ਔਖਾ। ਦੇਖੋ, ਪਰਮਾਤਮਾ ਦੇ ਘਰ 'ਚ ਕਿਸੇ ਨੂੰ ਕੋਈ ਖਤਰਾ ਨਹੀਂ। ਜਿੱਥੇ ਪਰਮਾਤਮਾ ਦੇ ਘਰ ਇਹਨੂੰ ਕਾਹਦਾ ਡਰ ਆ? ਸ੍ਰੀ ਗੁਰੂ ਰਾਮਦਾਸ ਦੇ ਘਰ ਕਿਹਦਾ ਡਰ ਆ? ਜਿੱਥੇ ਕੋਈ ਨਾ ਉੱਥੇ ਉਹ ਪਰਮਾਤਮਾ ਦੀ ਰਾਖੀ ਹੈ। ਜਿੱਥੇ ਕੋਈ ਨਹੀਂ ਹੁੰਦਾ ਉੱਥੇ ਵੀ ਪਰਮਾਤਮਾ ਰਾਖੀ ਕਰਦਾ। ਇਹ ਆਪਣੀ ਸੇਫਟੀ ਦੇ ਨਾਲ ਜਾਵੇ ਜਿੱਥੇ ਜਾਣਾ, ਇਹਨੂੰ ਕੋਈ ਕੁਛ ਨਹੀਂ ਕਹਿੰਦਾ। ਇਹ ਅੱਜ ਵੀ ਮੈਂ ਕਹਿੰਦੀ ਹਾਂ, ਪੰਜ ਤਖਤਾਂ ਤੇ ਵੀ ਮੈਂ ਚਿੱਠੀਆਂ ਪਾਈਆਂ ਸੀ। ਚਲੋ ਮੈਂ ਇਹਨਾਂ ਦਾ ਧੰਨਵਾਦ ਕਰਦੀ ਹਾਂ ਜਥੇਦਾਰ ਸਾਹਿਬ ਦਾ, ਜਿਨ੍ਹਾਂ ਨੇ ਇਹ ਚੀਜ਼ ਨੂੰ ਇਹਨਾਂ ਦੇ ਤੱਕ ਪਹੁੰਚੀ ਆ। ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਇਹਨੂੰ ਕੋਈ ਖਤਰਾ ਨਹੀਂ। ਇਹਨੂੰ ਮੈਂ ਸੰਗਤਾਂ ਨੂੰ ਵੀ ਕਹਿਣਾ ਚਾਹੁੰਦੀ ਹਾਂ, ਜਿਨ੍ਹਾਂ ਦਾ ਇਹਨਾਂ ਨੂੰ ਖਤਰਾ ਵਾ, ਉਹਨਾਂ ਤੱਕ ਆਵਾਜ਼ ਜਾਂਦੀ ਆ ਤੇ ਇਹਨੂੰ ਸੇਫਟੀ ਨਾਲ ਉੱਥੇ ਲਿਆ ਕੇ ਪੰਜਾਂ ਸਿੰਘਾਂ ਦੇ, ਪੰਜਾਂ ਪਿਆਰਿਆਂ ਦੇ ਪੇਸ਼ ਕੀਤਾ ਜਾਵੇ। ਖਤਰਾ ਕਾਹਦਾ ਇਹਨੇ, ਜਦੋਂ ਇਹ ਕੋਈ ਗਲਤੀ ਨਹੀਂਗਾ, ਇਹਨੂੰ ਖਤਰਾ ਕਾਹਦਾ? ਸਾਨੂੰ ਕੋਈ ਖਤਰਾ ਨਹੀਂ ਆ। ਮੈਨੂੰ ਹੁਣ ਕਹਿਣ, ਰਾਤ ਕਹਿਣ, ਅਸੀਂ ਹਾਜ਼ਰ ਹੋਵਾਂਗੇ। ਹਾਂਜੀ, ਮੈਂ ਹਾਜ਼ਰ ਹੋਵਾਂਗੇ। ਹੋਰ ਵੀ ਜੇ ਕੋਈ ਸੰਗਤਾਂ ਜਿੱਦਾਂ ਆਪਣੇ ਜਥੇਬੰਦੀਆਂ ਵਾ, ਸਾਰੇ ਹਾਜ਼ਰ ਹੋਣਗੇ। ਡਰ ਉਹਨੂੰ ਆ ਜਿਹੜਾ ਚੋਰ ਹੁੰਦਾ, ਸਹੀ ਬੰਦੇ ਨੂੰ ਕੋਈ ਡਰ ਨਹੀਂ।
ਬਿਲਕੁਲ, ਤੁਸੀਂ ਅੱਜ ਫੇਸ ਨਹੀਂ ਕਵਰ ਕੀਤਾ, ਤੁਸੀਂ ਬਿਨਾਂ ਫੇਸ ਕਵਰ ਗੱਲ ਕਰ ਰਹੇ ਹੋ। ਤੁਸੀਂ ਕਹਿ ਰਹੇ ਕਿ ਮੈਂ ਅੱਜ ਮੇਰੇ ਕੋਲੋਂ ਇਹ ਬੜੀਆਂ ਚੀਜ਼ਾਂ ਜਿਹੜੀਆਂ ਕਲੀਅਰ ਹੋ ਗਈਆਂ ਨੇ, ਮੈਂ ਬੜੀ ਖੁਸ਼ ਹਾਂ। ਤੁਹਾਨੂੰ ਕੀ ਲੱਗਦਾ ਕਿ ਵੀ ਅੱਜ ਤੁਸੀਂ ਸਾਹਮਣੇ ਇਸੇ ਤਰ੍ਹਾਂ ਸੰਗਤ ਦੇ ਕੋਲ ਕਿਉਂ ਆਏ, ਕੀ ਕਾਰਨ ਹੈ?
ਦੇਖੋ ਜੀ, ਜਿਹਦਾ ਕੋਈ ਨਹੀਂ ਹੁੰਦਾ, ਮੈਂ ਪਹਿਲਾਂ ਵੀ ਕਿਹਾ, ਉਹਦਾ ਰੱਬ ਹੈ। ਅੱਜ ਜੇ ਮੇਰੇ ਅੱਖਾਂ 'ਚ ਆਂਸੂ ਆਏ ਨਾ, ਤੇ ਇਹ ਖੁਸ਼ੀ ਦੇ ਆ।
ਦੁਨਿਆਵੀ ਕਚਹਿਰੀ 'ਚ ਪੈਸਾ ਦੇ ਕੇ ਬੰਦਾ ਸੱਚਾ ਹੋ ਸਕਦਾ, ਪਰ ਮੇਰੇ ਗੁਰੂ ਦੇ ਘਰ ਦੀ ਕਚਹਿਰੀ 'ਚ ਕੋਈ ਨਹੀਂ ਬਚ ਸਕਦਾ। ਉੱਥੇ ਪੈਸਾ ਨਹੀਂ ਚੱਲਣਾ, ਉੱਥੇ ਅਮਲਾਂ ਦੇ ਨਿਬੇੜੇ ਹੋਣੇ। ਸੱਚ ਰੱਬ ਦਾ ਨਾਮ ਹੈ, ਪਰ ਇੱਥੇ ਮੈਂ ਕਹਿ ਦੇਣਾ ਕਿਤੇ ਨਾ ਕਿਤੇ ਕਿਣ ਮਾਤਰ ਮੇਰੀ ਮਜਬੂਰੀ, ਮੇਰੇ ਹਾਲਾਤਾਂ ਨੂੰ ਹਰਜੀਤੇ ਨੇ ਦਬਾਇਆ ਪਿਛਾਈ ਦੇ ਡਰ 'ਚ। ਮੈਂ ਸ੍ਰੀ ਗੁਰੂ ਰਾਮਦਾਸ ਦਾ ਬੱਚਾ, ਮੈਂ ਉਹਨਾਂ ਚੋਂ ਨਹੀਂ ਸੀ, ਮੈਨੂੰ ਮੇਰੇ ਮਾਲਕ ਦਾ ਹੱਥ ਸੀ। ਮਾਲਕ ਨੇ ਜਿੱਦਾਂ ਮਰਜ਼ੀ ਗੁਰੂ ਸਾਹਿਬ ਨੇ ਉਹਦੀ ਟੱਕਰ ਕਰਵਾਉਂਦਾ ਰਿਹਾ। ਅੱਜ ਵੀ ਮੇਰੀ ਆਉਣ ਵਾਲੀ 29 ਤਰੀਕ ਹੈ ਵੀਰ। ਮੈਂ ਜਥੇਦਾਰ ਸਾਹਿਬ ਜੀ ਨੂੰ ਇਹ ਗੱਲ ਬੇਨਤੀ ਕਰਨਾ ਚਾਹੁੰਦੀ ਹਾਂ, ਇਹ ਜਿਹੜੀ ਖਾਲੀ ਝੋਲੀ ਆ ਨਾ, ਇਹ ਰਹਿਮਤਾਂ ਦੀ ਭਰੀ ਹੈ ਅੱਜ। ਅੱਜ ਇਹਨੂੰ ਮੈਂ ਝੋਲੀ ਨੂੰ ਖਾਲੀ ਨਹੀਂ ਕਹਿ ਸਕਦੀ, ਇਹ ਸ੍ਰੀ ਗੁਰੂ ਰਾਮਦਾਸ ਦੀ ਰਹਿਮਤ ਆ ਮੇਰੀ। ਮੈਂ ਸੋਚ ਨਹੀਂ ਸਕਦੀ ਵੀ ਇਹੋ ਜਿਹੇ ਬਿਆਨ ਹੋਣਗੇ, ਕਿਉਂਕਿ ਇਹ ਪੈਸਾ ਦੇ ਕੇ ਚੱਲਦਾ ਸੀ। ਪਰ ਅੱਜ ਜੋ ਮੈਨੂੰ ਇਨਸਾਫ ਹੋਇਆ ਨਾ, ਬੇਸ਼ੱਕ ਮੈਨੂੰ ਦੁਨੀਆ ਦੀ ਕਚਹਿਰੀ 'ਚ ਮੈਂ ਨਾ ਜਾਵਾਂ, ਮੇਰਾ ਤਾਂ ਵੀ ਮੈਂ ਖੁਸ਼ ਹਾਂ, ਕੋਈ ਗੱਲ ਨਹੀਂ। ਮੇਰੇ ਗੁਰੂ ਦੀ ਕਚਹਿਰੀ 'ਚ ਮੇਰੀ ਸੁਣਵਾਈ ਹੋਈ ਆ। ਮੈਂ ਜਥੇਦਾਰ ਸਾਹਿਬ ਦਾ ਬਹੁਤ ਧੰਨਵਾਦ ਕਰਦੀ ਹਾਂ ਵੀਰ। ਹਾਂ, ਬਾਕੀ ਮੈਂ ਇਹ ਵੀ ਕਹਿ ਦੇਣਾ ਚਾਹੁੰਦੀ ਹਾਂ ਵੀ ਜੇ ਪ੍ਰਸ਼ਾਸਨ ਨੂੰ ਜਿੱਦਾਂ ਹੁਣ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਜਿਹੜਾ ਆ ਜਾਂਦਾ ਉਹ ਟੱਲ ਹੈ, ਤਾਂ ਹੁਣ ਇੱਥੇ ਪ੍ਰਸ਼ਾਸਨ ਨੂੰ ਵੀ ਚਾਹੀਦਾ ਆ ਕਿ ਇਹਦੇ ਤੇ ਕਾਰਵਾਈ ਕਰ ਦੇਣੀ ਚਾਹੀਦੀ ਆ, ਇਹ ਬਹਿਰੂਪੀਏ ਤੇ ਨਾ ਕਾਰਵਾਈ ਕਰ ਦੇਣੀ ਚਾਹੀਦੀ ਆ। ਦੇਖੋ, ਇਹ ਹਰ ਇੱਕ ਜਗ੍ਹਾ ਤੇ ਇੰਨਾ ਕੁਝ ਕਰਨ ਦੇ ਬਾਵਜੂਦ ਇਹ ਮਤਲਬ ਦੋਸ਼ੀ ਜਾਂ ਜਿਹੜਾ ਕਹਿ ਦਿੰਦੇ ਆ ਆਪਾਂ, ਇਹ ਦੋਸ਼ੀ ਕੌਮ ਦਾ ਦੋਸ਼ੀ ਹੈ। ਜਿਹਨੇ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਭੰਡ ਛੱਡਿਆ, ਇਹ ਸਾਡਾ ਕੀ ਲੱਗਦਾ ਹੈ, ਇਹ ਕੌਣ ਹੈ? ਇਹਦਾ ਸਾਰਾ ਡਿਟੇਲ ਜਿਹੜੀ ਹੈ ਨਾ ਇਹਦੀ ਚੰਗੀ ਤਰ੍ਹਾਂ ਚੈੱਕ ਕੀਤੀ ਜਾਣੀ ਚਾਹੀਦੀ।
ਉਹ ਤਾਂ ਕਹਿੰਦੇ ਦੇਸ਼ ਨੂੰ ਤੋੜਨ ਵਾਲੇ ਸੀਗੇ, ਅਸੀਂ ਦੇਸ਼ ਨੂੰ ਜੋੜਨ ਵਾਲੇ ਹਾਂ, ਅਸੀਂ ਸਨਾਤਨ ਹਿੰਦੂ ਸਿੱਖ ਦੀ ਗੱਲ ਕਰਨ ਵਾਲੇ ਹਾਂ, ਜੋੜਨ ਵਾਲੇ ਹਾਂ, ਅਸੀਂ ਤੋੜਨ ਵਾਲਿਆਂ ਚੋਂ ਨਹੀਂ ਹੈਗੇ। ਉਹ ਤਾਂ ਸੰਤਾਂ ਨੂੰ ਕਹਿੰਦੇ ਤੋੜਨ ਵਾਲੇ ਸੀਗੇ ਉਹ ਤਾਂ।
ਨਹੀਂ, ਇਹ ਸਨਾਤਨੀ ਹੋਵੇਗਾ। ਮੈਂ ਪਹਿਲਾਂ ਵੀ ਵੈਸੇ ਕਹਿਣਾ ਤਾਂ ਨਹੀਂ ਖੈਰ ਚਾਹੁੰਦੀ, ਫਿਰ ਮੈਨੂੰ ਨਾ ਮਜਬੂਰ ਹੋ ਕੇ ਗੱਲ ਕਰਨੀ ਪੈ ਜਾਂਦੀ ਆ। ਮੈਂ ਪਹਿਲਾਂ ਵੀ ਇਹਨੂੰ ਇਹਦੀ ਜਵਾਬ ਇਹ ਗੱਲ ਦਾ ਦਿੱਤਾ ਸੀਗਾ, ਮੈਨੂੰ ਪਹਿਲਾਂ ਵੀ ਇਹ ਸਵਾਲ ਪਿਆ ਸੀ ਵੀ ਮੈਂ ਸਨਾਤਨੀ ਆ, ਮੈਂ ਇਹ ਆ ਉਹ ਆ, ਤੂੰ ਜੋ ਮਰਜ਼ੀ ਰਹਿ, ਅਸੀਂ ਤਾਂ ਗੁਰਸਿੱਖ ਹਾਂ, ਅਸੀਂ ਗੁਰੂ ਦੇ ਬੱਚੇ ਹਾਂ, ਅਸੀਂ ਰੰਗ ਰੇਟੇ, ਅਸੀਂ ਇੱਕ ਤਾਣ ਕੇ ਕਹਿੰਦੇ ਆ ਸਾਨੂੰ ਕੋਈ, ਅਸੀਂ ਵੇਖੋ ਸਤਿਕਾਰ ਜੇ ਕਰਦੇ, ਸਤਿਕਾਰ ਸਾਰੇ ਧਰਮ ਦਾ ਆ। ਗੁਰੂ ਸਾਹਿਬ ਦੀ ਹੁਕਮ ਹੈ ਜਿਹੜਾ ਸਤਿਕਾਰ ਸਾਰਿਆਂ ਦਾ, ਇਨਸਾਨ ਹੈ, ਬਲੱਡ ਉਹਨਾਂ 'ਚ ਵੀ ਲਾਲ ਆ, ਸਾਡੇ 'ਚ ਵੀ ਲਾਲ ਆ। ਪਰ ਜੇ ਕੋਈ ਆਪੋ ਆਪਣੇ ਧਰਮ 'ਚ ਪ੍ਰਤੱਖ ਰਹਿੰਦਾ ਤਾਂ ਰਵੇ, ਪਰ ਇਹ ਜੇ ਸਾਨੂੰ ਧੱਕੇ ਨਾਲ ਸਨਾਤਨੀ ਕਵੇਗਾ, ਅਸੀਂ ਨਹੀਂ ਆ, ਅਸੀਂ ਇਹ ਚੀਜ਼ ਨੂੰ ਨਾ ਮੰਨਦੇ ਆ ਨਾ ਮੰਨਾਂਗੇ। ਅਸੀਂ ਤੇ ਗੁਰੂ ਸਾਹਿਬ ਦੇ ਬੱਚੇ ਆ, ਜੇ ਗੁਰੂ ਦੀ ਪੌਲ ਛਕੀ ਆ, ਮਰਦੇ ਦਮ ਤੱਕ ਗੁਰੂ ਦੇ ਹੈ ਤੇ ਗੁਰੂ ਦੀ ਧਰਤੀ ਦੇ ਗੁਰੂਆਂ ਪੀਰਾਂ ਦੀ ਇਹ ਪੰਜਾਬ ਧਰਤੀ ਆ, ਇਹ ਪਵਿੱਤਰ ਆ। ਇਹਦੇ ਵਰਗੇ ਜਿਹੜੇ ਬਹਿਰੂਪੀਏ ਗੁਰੂ ਸਾਹਿਬ ਦਾ, ਸਾਡੇ ਗੁਰੂ ਦਾ ਦਿੱਤੀ ਹੋਈ ਮੋਹਰ ਪਾ ਕੇ ਬਾਣਾ ਤੇ ਗਲਤ ਕੰਮ ਕਰਦੇ ਆ, ਜਿਹੜੇ ਇਤਿਹਾਸਾਂ ਨੂੰ ਤੋੜਦੇ ਆ, ਮਰੋੜਦੇ ਆ, ਇਹਨਾਂ ਦਾ ਇਹੀ ਹਸ਼ਰ ਹੁੰਦਾ। ਟਾਈਮ ਜ਼ਰੂਰ ਲੱਗ ਜਾਂਦਾ ਵੀਰ, ਪਰ ਜਿਨ੍ਹਾਂ ਨੇ ਗੁਰੂ ਸਾਹਿਬਾਂ ਨਾਲ ਮੱਥਾ ਲਾਇਆ ਉਹਨਾਂ ਤੇ ਘਰਾਂ ਤੇ ਚੁੱਲ੍ਹਿਆਂ ਤੇ ਘਾਹ ਉੱਗਦੇ ਵੀ ਵੇਖੇ ਆ। ਕਦੇ ਵੀ ਗੁਰੂ ਨਾਲ ਮੱਥਾ ਨਾ ਲਾਓ, ਗੁਰੂ ਨਾਲ ਮੱਥਾ ਨਹੀਂ ਲਾਉਣਾ ਜਾਣਦੇ। ਜੇ ਤੁਸੀਂ ਕਿਸੇ ਗਰੀਬ ਦੀ ਮਤਲਬ ਉਹਨੂੰ ਸਮਝਦੇ ਵੀ ਇਹਦੇ ਅੱਲੇ ਪੱਲੇ ਕੀ ਹੈ, ਅੱਲੇ ਪੱਲੇ ਜਿਹਦੇ ਕੁਛ ਨਹੀਂ ਨਾ, ਉਹਦੇ ਜਦੋਂ ਰੱਬ ਅੱਲੇ ਪੱਲੇ ਆ ਜਾਂਦਾ ਨਾ, ਉਹਦੇ ਕੋਲ ਕਮੀ ਵੀ ਕੋਈ ਨਹੀਂ ਆ। ਮੇਰੇ ਕੋਲ ਅੱਜ ਉਹ ਦੌਲਤ ਆ ਨਾ, ਉਹ ਦੌਲਤ ਇਸ ਝੋਲੀ ਦੇ ਵਿੱਚ ਪਈ ਆ ਜਿਹਦੀ ਕੋਈ ਕੀਮਤ ਹੀ ਨਹੀਂ ਆ। ਇਹਦਾ ਕੋਈ ਕੀਮਤ ਚੁਕਾ ਹੀ ਨਹੀਂ ਸਕਦਾ। ਸਿਰਫ ਇਹਦੀ ਕੀਮਤ ਗੁਰੂ ਸ੍ਰੀ ਗੁਰੂ ਰਾਮਦਾਸ ਨੇ ਪਾਈ ਆ ਕਿ ਮੈਂ ਉਹਦੀ ਬੱਚੀ ਆ। ਇਹੀ ਉਹਦੇ ਅੱਗੇ ਦਿਨ ਰਾਤ ਅਰਦਾਸਾਂ ਸੀ ਵੀ ਮਾਲਕਾ ਜਿਹਦਾ ਕੋਈ ਨਹੀਂ ਉਹਦਾ ਤੂੰ ਹੈ, ਤੇਰੀ ਧਰਤੀ ਤੇ ਜਨਮ ਲਿਆ, ਤੂੰ ਮੇਰੀ ਲਾਜ ਰੱਖਣੀ ਮਾਲਕਾ, ਮੈਂ ਇਹਦੇ ਨਾਲ ਮੱਥਾ ਨਹੀਂ ਲਾ ਸਕਦੀ ਮਹਾਰਾਜ, ਮਾਲਕਾ ਇਹ ਤੂੰ ਹੀ ਆ ਜਵਾਬ ਦੇਣ ਵਾਲਾ।
ਜਥੇਦਾਰ ਸਾਹਿਬ ਨੂੰ ਪੱਖ ਸੁਣ ਲੈਣਾ ਚਾਹੀਦਾ ਸੀਗਾ ਹਰਜੀਤ ਸਿੰਘ ਹੋਰਾਂ ਦਾ ਕਿ ਵੀ ਕਿਉਂ ਬਹਿਰੂਪੀਆ ਕਰਾਰ ਕੀਤਾ ਜਾ ਰਿਹਾ, ਜਿਵੇਂ ਉਹ ਕਹਿ ਰਹੇ ਕਿ ਮੇਰੀ ਤਾਂ ਗੱਲ ਸੁਣਨੀ ਚਾਹੀਦੀ ਸੀਗੀ।
ਦੇਖੋ, ਜੇ ਇਹ ਗੱਲਾਂ ਤੇ ਆਉਂਦੇ ਨਾ ਪੱਖ ਸੁਣ ਲੈਣਾ ਚਾਹੀਦਾ, ਪੱਖ ਇਹਦਾ ਕੀ ਸੁਣਨਾ, ਇਹ ਕੀ ਦੇਣਾ ਪੰਜਾਬ ਦੀ, ਕੁਛ ਹੈ ਇਹਦੇ ਚ? ਇਹਨੇ ਕੀ ਚੰਗਾ ਕੰਮ ਕੀਤਾ ਜਿਹੜਾ ਸੁਣਦੇ?
ਲੰਗਰ ਲਾਇਆ ਉੱਥੇ ਜਾ ਕੇ ਸਾਰਿਆਂ ਨੂੰ ਖੁਸ਼ ਕੀਤਾ,
ਲੰਗਰ ਖੁਸ਼ ਕੀਤਾ, ਮੰਨ ਲਓ ਲੰਗਰ ਖੁਸ਼, ਲੰਗਰ ਤੇ ਗੁਰੂ ਸਾਹਿਬ ਦਾ ਹੁਕਮ ਆ ਵੀ ਸਾਰਿਆਂ ਜਿੱਥੇ ਮਰਜ਼ੀ ਲੰਗਰ। ਹੁਣ ਵੇਖੋ ਹੜ੍ਹਾਂ ਦਾ ਕੰਮ
ਕਹਿੰਦੇ ਮੈਂ ਉੱਥੇ ਲਾਇਆ ਜਿੱਥੇ ਕੋਈ ਨਹੀਂ ਲਾ ਰਿਹਾ ਸੀਗਾ, ਰਾਮ ਮੰਦਿਰ 'ਚ ਜਾ ਕੇ ਲਾਇਆ ਕਹਿੰਦੇ।
ਉਹ ਤੇ ਅੱਛਾ, ਫਿਰ ਉਧਰ ਵਾਲੇ ਇੱਥੇ ਕਿਉਂ ਨਹੀਂ ਆਏ? ਕੋਈ ਆਇਆ? ਚਲੋ ਇਹ ਗਿਆ, ਚਲੋ ਲੰਗਰ ਹੈ, ਲੰਗਰ ਆਪਾਂ ਕੋਈ ਵੀ ਕਿਤੇ ਵੀ ਆਪਾਂ ਲੰਗਰ ਜਿਹੜਾ ਗੁਰੂ ਸਾਹਿਬ ਦਾ, ਗੁਰੂ ਨਾਨਕ ਦੇਵ ਜੀ ਦਾ ਦੇਣ ਹੈ, ਉਹਨਾਂ ਦਾ ਹੁਕਮ ਹੈ ਵੀ ਭੁੱਖੇ ਨੂੰ ਰੋਟੀ ਦੇਣੀ, ਨੰਗੇ ਨੂੰ ਕੱਪੜਾ ਦੇਣਾ, ਹਨਾ। ਲੰਗਰ ਲਾਓ, ਲੰਗਰ ਲਾਉਣ ਦਾ ਡਰ ਕੋਈ ਨਹੀਂ। ਜੇ ਤੂੰ ਲੰਗਰ ਲਾਇਆ ਤਾਂ ਫਿਰ ਇੱਥੇ ਵੀ ਤਾਂ ਸਾਰੇ ਸਿੰਘ ਲੰਗਰ ਲਾ ਰਹੇ। ਉਦੋਂ ਸ਼ਹੀਦਾਂ ਦੇ ਦਿਨ ਚੱਲ ਰਹੇ ਸੀ, ਉਦੋਂ ਇੱਧਰ ਕਿਉਂ ਨਹੀਂ ਲੰਗਰ ਲਾਇਆ?
ਉਹ ਕਹਿੰਦੇ ਤੁਸੀਂ ਥੋੜ੍ਹੀ ਦੱਸੋਗੇ ਕਿੱਥੇ ਕੀ ਕਰਨਾ, ਉਹ ਤਾਂ ਮੇਰੀ ਮਰਜ਼ੀ ਹੈ, ਜਿੱਥੇ ਮਰਜ਼ੀ ਲੰਗਰ ਲਾਵਾਂ, ਜਿੱਥੇ ਮਰਜ਼ੀ ਜਾਵਾਂ।
ਲੰਗਰ ਲਾਉਣ ਗਿਆ ਜਿੱਥੇ ਮਰਜ਼ੀ ਜਾਵਾਂ, ਫਿਰ ਤੂੰ ਗੁਰੂ ਸਾਹਿਬ ਦਾ ਬਾਣਾ ਪਾ ਕੇ ਤੇ ਜਾਂ ਬੀੜੀਆਂ ਤੰਬਾਕੂ ਵਾਲਿਆਂ ਦੇ ਪੈਰਾਂ ਦੇ ਵਿੱਚ ਜਾ ਕੇ ਸਾਡੇ ਗੁਰੂ ਦੀ ਦਿੱਤੀ ਹੋਈ ਮੋਹਰ ਅਸੀਸ ਦੇ ਕੇ ਪੱਗ ਮਿਲੀ ਆ, ਜੇ ਤੂੰ ਰੱਖੇਂਗਾ ਤਾਂ ਤੈਨੂੰ ਛਿਤਰੌੜ ਇਦਾਂ ਹੀ ਹੋਊਗਾ। ਹਾਂ, ਕੋਈ ਲੋੜ ਨਹੀਂ ਸੀ। ਉਹਨਾਂ ਨੇ ਜੋ ਨਾ ਸਾਡੇ ਜਥੇਦਾਰ ਸਾਹਿਬ ਜੀ ਨੇ ਜੋ ਬਿਆਨ ਲਿਆ ਬਿਲਕੁਲ ਸਹੀ ਹੈ, ਕਿਉਂਕਿ ਇਦਾਂ ਦੇ ਬਹਿਰੂਪੀਏ ਹੋਰ ਵੀ ਹੋਣੇ ਬਹੁਤ ਹੈ ਤੇ ਇਸੇ ਤਰ੍ਹਾਂ ਤੁਰੰਤ ਉਹਨਾਂ ਨੂੰ ਇਦਾਂ ਦਾ ਹੀ ਬਿਆਨ ਜਾਰੀ ਹੋਣਾ ਚਾਹੀਦਾ ਜਿਹੜਾ ਗੁਰੂ ਸਾਹਿਬ ਦਾ ਬਾਣਾ ਪਾ ਕੇ ਦੋਗਲੇ ਕੰਮ ਕਰਦਾ, ਜਿਹੜਾ ਆਪਣੇ ਧਰਮ 'ਚ ਨਹੀਂ ਰਿਹਾ, ਦੂਜੇ ਧਰਮ 'ਚ ਤੂੰ ਜਾ ਕੇ ਲੰਗਰ ਲਾ ਰਿਹਾ, ਸੇਵਾ ਕਰ ਰਿਹਾ, ਪਰ ਕਮ ਸੋ ਕਮ ਤੂੰ ਆਪਣੇ ਗੁਰੂ ਦਾ ਇਤਿਹਾਸ ਤਾਂ ਨਾ ਤੋੜ ਮਰੋੜ। ਗੁਰੂ ਦਾ ਬਾਣਾ ਪਾ ਕੇ ਸੇਵਾ ਕਰਦਾ ਤੇ ਕਰ, ਤੂੰ ਬਦਨਾਮ ਤਾਂ ਨਾ ਆਪਣੇ ਬਾਣੇ ਨੂੰ ਕਰ, ਤੂੰ ਸਾਡਾ ਇਤਿਹਾਸ ਤਾਂ ਨਾ ਮਰੋੜ ਤੋੜ। ਹੁਣ ਆ ਆਪਣਾ ਮਨਕੀਰਤ ਭਰਾ ਸਾਡਾ, ਉਹ ਬੱਚਾ ਸਾਡਾ ਭਰਾ, ਸਾਡੇ ਬੱਚਿਆਂ ਵਰਗਾ, ਛੋਟਾ ਸਾਡੇ ਤੋਂ ਬਹੁਤ, ਅੱਜ ਉਹ ਇੰਨੀ ਸੇਵਾ ਪੰਜਾਬ 'ਚ ਕਰ ਰਿਹਾ, ਇਹ ਉਹਨੂੰ ਵੀ ਜਵਾਬ ਸਵਾਲ ਕਰ ਰਿਹਾ, ਇਹ ਜਵਾਬ ਸਵਾਲ ਕਰ ਰਿਹਾ। ਇਹ ਕੌਣ ਹੈ ਇਸ ਪੰਜਾਬ ਤੇ?
ਕਹਿੰਦੇ ਕੀਤਾ ਕੀ ਹੈ, ਉਹ ਤਾਂ ਦਿਖਾਵਾ ਕਰ ਰਹੇ, ਕਹਿੰਦੇ ਕੀਤਾ ਕੀ ਹੈ ਅਸਲ 'ਚ ਕਹਿੰਦੇ।
ਦਿਖਾਵਾ ਕੀਤਾ। ਅੱਛਾ ਸੁਣੋ, ਇਸ ਪੰਜਾਬ ਤੇ ਇਸ ਧਰਤੀ ਤੇ ਕਿੱਡੇ ਅਰਬਾਂ ਖਰਬਾਂ ਦੇ ਮਾਲਕ ਬੈਠੇ ਆ, ਸੜਕਾਂ ਤੇ ਪੈਸਾ ਵਿਛਾਉਣ ਦੇਣ ਤਾਂ ਵੀ ਨਹੀਂ ਪੈਸਾ ਉਹਨਾਂ ਤੋਂ ਖਤਮ ਹੁੰਦਾ।
ਬਿਲਕੁਲ।
ਪਰ ਦੇਣ ਇਹ ਆ ਕਿ ਜਿੱਥੇ ਕਿਤੇ ਦਾਨ ਕਰਨਾ ਨਾ ਵੀਰ ਜੀ, ਜਿਗਰੇ ਤੋਂ ਬਿਨਾਂ ਦਾਨ ਨਹੀਂ ਹੋ ਸਕਦਾ।
ਹੂੰ
ਤੁਸੀਂ ਜਿੰਨਾ ਮਰਜ਼ੀ ਪੈਸਾ ਧਨ ਦੌਲਤਾਂ ਲਈ ਜਾਵੋ, ਜੇ ਤੁਹਾਡਾ ਅੰਦਰੋਂ ਦਿਲ ਨਹੀਂ ਨਾ, ਤੁਹਾਡੇ ਅੰਦਰ ਜਿਗਰਾ ਨਹੀਂ ਹੈਗਾ, ਤੁਸੀਂ ਕਿਸੇ ਦਾ ਵੀ ਮਦਦ ਨਹੀਂ ਕਰ ਸਕਦੇ। ਉਸ ਬੱਚੇ ਨੇ ਜਿਹੜਾ ਮਦਦ ਕਰ ਰਿਹਾ ਨਾ, ਉਸ ਮਾਂ ਨੂੰ ਵੀ ਸਲਾਮ ਆ ਕਿ ਇਹੋ ਜਿਹੇ ਯੋਧੇ ਸਾਡੇ ਪੰਜਾਬ 'ਚ ਪੈਦਾ ਹੋਣੇ ਚਾਹੀਦੇ। ਬਾਕੀ ਜਥੇਦਾਰ ਜਿੱਦਾਂ ਸਾਡੇ ਤੁਰੰਤ ਫੈਸਲਾ ਇਹਨਾਂ ਨੇ ਲਿਆ, ਇਦਾਂ ਦਾ ਹੀ ਤੁਰੰਤ ਫੈਸਲੇ ਲੈਣੇ ਚਾਹੀਦੇ, ਜੋ ਕਿ ਇਹ ਬੇਅਦਬੀਆਂ ਕਰਨ ਵਾਲੇ ਆ ਛੇਤੀ ਤੋਂ ਛੇਤੀ ਖਤਮ ਹੋਣ। ਇਹ ਜਿਹੜਾ ਹੁਣ ਇਹ ਫਿਲਟਰ ਹੋਣ ਲੱਗ ਗਿਆ, ਸ਼ੁਰੂ ਹੋ ਗਿਆ। ਵੈਸੇ ਇੱਕ ਗੱਲ ਆ, ਮੈਨੂੰ ਗੁਰੂ ਸਾਹਿਬ ਤੇ ਭਰੋਸਾ ਤੇ ਜਥੇਦਾਰ ਸਾਹਿਬ ਤੇ ਮਾਣ ਵੀ ਸੀ। ਆਤਮਾ ਪਰਮਾਤਮਾ ਮੇਰੇ ਅੰਦਰ ਦੀ ਆਵਾਜ਼ ਇਹ ਸੀ ਕਿ ਜਿੱਦਾਂ ਦੇ ਹਿਸਾਬ ਨਾਲ ਇਹ ਫੈਸਲੇ ਲੈ ਰਿਹਾ, ਮੇਰਾ ਇੱਕ ਦਿਨ ਮੇਰੇ ਇਸ ਆਵਾਜ਼ ਦੀ ਸੁਣਵਾਈ ਜ਼ਰੂਰ ਹੋਊਗੀ, ਜੋ ਅੱਜ ਹੋਈ ਹੈ। ਮੈਨੂੰ ਇੰਨੀ ਕੁ ਮਨ ਖੁਸ਼ੀ ਆ ਕਿ ਮੈਂ ਸ਼ਾਇਦ ਬਿਆਨ ਹੀ ਨਹੀਂ ਕਰ ਸਕਦੀ ਕਿ ਮਹਾਰਾਜ ਤੂੰ ਬੜਾ ਬੇਅੰਤ ਆ, ਤੇਰੇ ਘਰ 'ਚ ਕੋਈ ਘਾਟਾ ਨਹੀਂ ਹੈ।
ਤੁਸੀਂ ਬਹਿਰੂਪੀਆ ਕਿਵੇਂ ਮੰਨਦੇ ਹੋ ਉਹਨਾਂ ਨੂੰ ਕਿ ਵੀ ਬਹਿਰੂਪੀਆ ਨੇ? ਕੱਪੜਿਆਂ ਤੋਂ, ਬਾਣੇ ਤੋਂ ਜੱਜ ਕਰ ਰਹੇ ਹੋ ਜਾਂ ਫਿਰ ਕਿਸੇ ਹੋਰ ਗੱਲ ਪਿੱਛੇ ਜੱਜ ਕਰ ਰਹੇ ਹੋ ਕਿ ਉਸ ਪਿੱਛੇ ਬਹਿਰੂਪੀਆ ਹੈ?
ਦੇਖੋ, ਬਹਿਰੂਪੀਆ ਜਿਹੜਾ ਤੁਸੀਂ ਗੱਲ ਕਹੀ ਆ, ਤੇ ਬਹਿਰੂਪੀਆ ਤਾਂ ਉਹ ਹਰ ਪੱਖ ਤੋਂ ਹੀ ਬਹਿਰੂਪੀਆ। ਤੁਸੀਂ ਬਾਣੇ ਵੱਲੋਂ ਲੈ ਜਾਓ, ਉਹ ਵੀ ਬਹਿਰੂਪੀਆ। ਤੁਹਾਡੇ ਕੋਲ ਮੈਂ ਤੁਹਾਨੂੰ ਫੋਟੋਆਂ ਦਿਖਾ ਦਾਂਗੀ ਜੀਨਾਂ 'ਚ, ਕੈਪਰੀਆਂ 'ਚ, ਹੈਨਾ। ਹੋਰ ਸ਼ਬਦ ਜਿਹੜੇ ਉਹ ਮੈਂ ਨਹੀਂ ਇਸ ਸ਼ਾਇਦ ਇੰਟਰਵਿਊ 'ਚ ਬੋਲਾਂਗੀ, ਬਹੁਤ ਆ, ਉੱਥੇ ਵੀ ਬਹਿਰੂਪੀਆ ਕਹਿ ਸਕਦੇ ਆ। ਜੇ ਇਹ ਧਰਮ ਦੇ ਥਰੂ ਆਉਂਦਾ, ਧਰਮ ਦਾ ਅਸੀਂ ਸਤਿਕਾਰ ਕਰਦੇ ਆ, ਧਰਮ ਦੀ ਗੱਲ ਲੈ ਕੇ ਚੱਲਦਾ, ਮੈਂ ਸਨਾਤਨੀ ਇਹ ਆ, ਉਸ ਪੱਖ ਤੋਂ ਵੀ ਇਹ ਬਹਿਰੂਪੀਆ ਲੱਗਦਾ, ਠੀਕ ਹੈ। ਜੇ ਇਤਿਹਾਸ ਵੱਲੋਂ ਲੈ ਕੇ ਚੱਲਦੇ ਆ ਤੇ ਸਾਡਾ ਇਤਿਹਾਸ ਕੁਝ ਹੋਰ ਆ, ਇਹ ਕੁਝ ਹੋਰ ਬੋਲਦਾ, ਉਹ ਤੇ ਵੀ ਬਹਿਰੂਪੀਆ। ਤੁਸੀਂ ਇਹ ਦੱਸੋ ਵੀ ਬਹਿਰੂਪੀਆ ਹੈ ਕਿਹੜੇ ਕੰਮ 'ਚ ਨਹੀਂ ਹੈ? ਇਹ ਤੇ ਹਰ ਕੰਮ 'ਚ ਬਹਿਰੂਪੀਆ ਵੀਰ ਜੀ, ਠੀਕ ਹੈ।
ਬਿਲਕੁਲ। ਅੱਛਾ, ਤੁਸੀਂ ਇਸ ਨੂੰ ਕਹਿ ਰਹੇ ਹੋ ਕਿ ਬਹਿਰੂਪੀਏ ਨੇ, ਪਰ ਆਉਣ ਵਾਲੇ ਦਿਨਾਂ ਵਿੱਚ ਜਿਸ ਤਰੀਕੇ ਨਾਲ ਜਥੇਦਾਰ ਸਾਹਿਬ ਨੇ ਵੀ ਉਹਨਾਂ ਨੂੰ ਬਹਿਰੂਪੀਆ ਕਹਿ ਦਿੱਤਾ, ਕੋਈ ਉਮੀਦ ਰੱਖਦੇ ਹੋ ਕਿ ਵੀ ਤੁਸੀਂ ਗੱਲ ਕਰੋਗੇ ਜਾ ਕੇ ਤਖਤ ਤੇ ਜਾ ਕੇ ਉਹਨਾਂ ਨੂੰ ਕੋਈ ਬੇਨਤੀ ਕਰੋਗੇ ਇਸ ਚੀਜ਼ ਦੇ ਵਿੱਚ?
ਹਾਂਜੀ, ਵੈਸੇ ਮੈਂ ਦੇਖੋ ਵੀ ਮੈਂ ਉਹਨਾਂ ਨੂੰ ਅਜੇ ਤੱਕ ਦਰਸ਼ਨ ਨਹੀਂ ਕੀਤੇ, ਮੈਂ ਗਈ ਜ਼ਰੂਰ ਹਾਂ, ਚਲੋ ਉਹ ਬਿਜੀ ਸੀਗੇ ਤੇ ਉਹਨਾਂ ਦੇ ਤੱਕ ਮੇਰੇ ਕੋਲ ਮਿਲਿਆ ਨਹੀਂ ਗਿਆ, ਦਰਸ਼ਨ ਨਹੀਂ ਹੋਏ ਉਹਨਾਂ ਦੇ, ਮਿਲੇ ਨਹੀਂ, ਮਿਲਾਂਗੇ ਜ਼ਰੂਰ, ਪਰ ਉਮੀਦ ਮੈਨੂੰ ਹੈ। ਇਹਦੇ ਜਿਹੜਾ ਇੱਕ ਸਾਥੀ ਹੈ, ਮੈਂ ਤੁਹਾਡੇ ਮੀਡੀਆ ਦੇ ਰਾਹੀਂ ਮੈਂ ਉਹਨਾਂ ਜਥੇਦਾਰ ਸਾਹਿਬ ਦੇ ਅੱਗੇ ਬੇਨਤੀ ਕਰ ਦੇਣਾ ਚਾਹੁੰਦੀ ਹਾਂ, ਮੈਂ ਆਪਣੀ ਬੇਨਤੀ ਉਹਨਾਂ ਦੇ ਅੱਗੇ ਰੱਖ ਦੇਵਾਂ। ਬਲਦੇਵ ਸਿੰਘ, ਸੌਰੀ ਸਿੰਘ ਨਿਕਲ ਗਿਆ ਮੇਰੇ ਮੂੰਹ ਦੇ ਵਿੱਚੋਂ, ਸਿੰਘ ਨੀਗਾ, ਬਲਦੇਵ ਔਗਰਾ, ਜੋ ਕਿ ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਹੈ ਤੇ ਉਹ ਹੈਗਾ ਵਾ ਪ੍ਰਚਾਰਕ ਦਲਾਲ, ਜੋ 2-2 ਲੱਖ ਦੇ ਸੌਦੇ ਕਰਨੇ ਧੀਆਂ ਭੈਣਾਂ ਦੇ, ਜੋ ਉਹਦੀ ਕਰਤੂਤ ਸੀਗੀ, ਹੈਂ। ਉਹਨੇ ਅੱਜ ਤੋਂ ਕੁਝ ਸਮਾਂ 5-7 ਮਹੀਨੇ ਪਹਿਲਾਂ ਦੀ ਗੱਲ ਆ, ਉਹਨੇ ਕੋਈ ਕਰਤੂਤ ਕੀਤੀ ਸੀਗੀ, ਤੁਸੀਂ ਪਤਾ ਹੀ ਲੱਗ ਸਮਝ ਜਾਣਾ ਕਿਉਂਕਿ ਸੰਗਤਾਂ ਨੇ ਸੁਣਿਆ ਹੋਇਆ ਵਾ।
ਜੋ ਉਹਨੇ ਕਰਤੂਤ ਕੀਤੀ ਸੀ, ਕੀ ਗੱਲ ਉਹ ਬਣਦੀ ਸੀਗੀ? ਸਾਥੀ ਹੈ ਹਰਜੀਤ ਦਾ ਬਲਦੇਵ, ਤੇ ਮੈਂ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਬਲਦੇਵ ਨੂੰ ਵੀ ਉੱਥੇ ਬੁਲਾਇਆ ਜਾਵੇ, ਮੈਨੂੰ ਹੁਕਮ ਕੀਤਾ ਜਾਵੇ, ਜਦ ਮਰਜ਼ੀ ਬੇਝਿਜਕ, ਜਦੋਂ ਮਰਜ਼ੀ ਦਿਨ ਰਾਤ ਜਦੋਂ ਵੀ ਕਹਿਣਗੇ ਮੈਂ ਉਸੇ ਵੇਲੇ ਹਾਜ਼ਰ ਹੋਵਾਂਗੀ। ਬਲਦੇਵ ਨੂੰ ਵੀ ਬੁਲਾਇਆ ਜਾਵੇ ਕਿ ਜੋ ਕਰਤੂਤ ਤੂੰ ਕੀਤੀ ਹੈ ਉਹ ਸਹੀ ਸੀ ਕਿ ਗਲਤ ਸੀ। ਇੱਕ ਬੰਨੇ ਸਾਡੇ ਪੰਜਾਬ ਦੇ ਵਿੱਚ ਆਪਾਂ ਹਰ ਇੱਕ ਨੂੰ ਕਹਿੰਦੇ ਧੀ ਭੈਣ ਸਾਂਝੀ ਆ, ਤੇ ਫਿਰ ਜਿਹੜਾ ਕੰਮ ਇਹਨੇ ਕੀਤਾ, ਕੀ ਗੱਲ ਇਹਨੂੰ ਦੁੱਖ ਨਹੀਂ ਆਇਆ ਵੀ ਮੇਰੀ ਵੀ ਮਾਂ ਭੈਣ ਹੈਗੀ ਆ, ਮੈਂ ਇਦਾਂ ਦੀ ਮਾਂ ਦੇ ਢਿੱਡੋਂ ਪੈਦਾ ਹੋਇਆ? ਠੀਕ ਹੈ, ਇਹ ਬਹੁਤ ਕੁਝ ਇਦਾਂ ਦੇ ਇਹਦੇ ਸਾਥੀ ਵੀ ਜਿਹੜੇ ਆ ਨਾ, ਕੱਲੇ ਕੱਲੇ ਕਰਕੇ ਉਹਨਾਂ ਨੂੰ ਵੀ ਇਸੇ ਤਰ੍ਹਾਂ ਹੀ ਜੋ ਉਹਨਾਂ ਦਾ ਹੁਕਮ ਹੋਇਆ ਸਾਰਿਆਂ ਤੇ ਇਹੋ ਹੁਕਮ ਉਹਨਾਂ ਤੇ ਵੀ ਲਾਗੂ ਕੀਤਾ ਜਾਵੇ ਜਿਹੜੇ ਇਹਦੇ ਸਾਥੀ ਆ। ਕਿਉਂ ਕਿ ਆਉਣ ਵਾਲੇ ਸਮੇਂ 'ਚ ਸਾਡੀਆਂ ਪੀੜ੍ਹੀਆਂ, ਸਾਡੇ ਆਉਣ ਵਾਲੇ ਸਮੇਂ 'ਚ ਜਿਹੜਾ ਇਹ ਇਤਿਹਾਸ ਦਾ ਗਲਤ ਮਲਤ ਕਰਦੇ ਆ ਨਾ ਕੰਮ, ਇਹਨੂੰ ਰੋਕ ਲਾਈ ਜਾਵੇ। ਤੇ ਜਿਹੜੇ ਕੋਈ ਕਿਸੇ ਦੇ ਮਸਲੇ 'ਚ ਜਾਣਗੇ ਉਹ 2-2 ਲੱਖ ਰੁਪਈਆ ਦਾ ਜਿਹੜੀ ਕੀਮਤ ਹੈ ਉਹ ਨਾ ਪਾਉਣ ਤੇ ਫੋਟੋਆਂ ਜਿਹੜੀਆਂ ਵਾਇਰਲ ਨਾ ਕਰਨ ਲੋਕਾਂ ਦੀਆਂ, ਜਿਹੜਾ ਗਲਤ ਇਸਤੇਮਾਲ ਕਰਦੇ ਆ।
ਉਹ ਤਾਂ ਕਹਿ ਰਹੇ ਕਿ ਵੀ ਇੱਕ ਕਮਿਊਨਿਟੀ ਨੂੰ ਖੁਸ਼ ਕਰਨ ਵਾਸਤੇ ਇਹਨਾਂ ਨੇ ਫਰਮਾਨ ਜਾਰੀ ਕੀਤਾ, ਕਹਿੰਦੇ ਕਿ ਵੀ ਐਂ ਥੋੜ੍ਹੀ ਹੁੰਦਾ ਕਿ ਵੀ ਫਰਮਾਨ ਜਾਰੀ ਕਰ ਦੇਵੋ, ਕਹਿੰਦੇ ਕਿਸੇ ਵੀ ਤਰੀਕੇ ਨਾਲ।
ਅੱਛਾ, ਤੇ ਹੁਣ ਇਹਨੂੰ ਕਿ ਹੁਣੇ ਆ ਜੇ, ਕੋਈ ਗੱਲ ਨਹੀਂ, ਹੁਣੇ ਆ ਜੇ, ਗੁਰੂ ਘਰ ਸਾਰੇ ਬਖਸ਼ੇ ਜਾਂਦੇ ਆ। ਚੱਲ ਪੰਜਾਂ ਸਿੰਘਾਂ ਦੇ ਪੇਸ਼ ਹੋ, ਹੁਣ ਕੀ ਹੋ ਗਿਆ, ਹੁਣ ਆ ਜੇ। ਇਹ ਤਾਂ ਇੰਨਾ ਮਤਲਬ ਹੁਣ ਕੀ ਤੁਹਾਨੂੰ ਜੇ ਸ਼ਬਦ ਬੋਲਾਂ ਵੀ ਇਹਦੀ ਤੇ ਇੰਨੀ ਹੈ ਹੀ ਨਹੀਂ ਵੀ ਇਹ ਕਿਤੇ ਸੜਕ ਤੇ ਖੜ ਜੇ, ਇਹ ਸੜਕ ਤੇ ਸਬਜ਼ੀ ਨਹੀਂ ਲੈ ਸਕਦਾ। ਇਹਦੇ ਕੰਮਕਾਰ ਇਦਾਂ ਦੇ ਆ, ਇਹਨੂੰ ਕਰਤੂਤ ਆਪਣੀ ਦਾ ਪਤਾ ਆ। ਇਹ ਕਿਉਂ ਨਹੀਂ ਜਾ ਰਿਹਾ? ਕਿਉਂ ਨਹੀਂ ਜਾ ਰਿਹਾ? ਕਿਸੇ ਕਾਰਨ ਤੋਂ ਨਹੀਂ ਜਾ ਰਿਹਾ, ਰੀਜਨ ਹੁੰਦਾ ਹਰ ਗੱਲ ਦਾ, ਕੋਈ ਪਿੱਛੇ ਰੀਜ਼ਨ ਹੈ ਤਾਂ ਨਹੀਂ ਜਾ ਰਿਹਾ। ਇਹ ਤਾਂ ਸਬਜ਼ੀ ਨਹੀਂ ਕਿਤੇ ਲੈ ਸਕਦਾ, ਇਹ ਬਾਹਰ ਆਪਣੇ ਘਰ ਸਾਹਮਣੇ ਇਹਦੇ ਘਰ ਦੇ ਪਾਰਕ ਆ, ਇਹ ਪਾਰਕ 'ਚ ਨਹੀਂ ਗੇੜੀ ਲਾ ਸਕਦਾ। ਤੇ ਇਹ ਕਹਿੰਦਾ ਮੇਰਾ ਫੈਸਲਾ ਲੈਣਾ ਚਾਹੀਦਾ। ਤੂੰ ਹੈ ਕੀ ਹੈ ਤੇਰੀ ਫੈਸਲਾ ਲੈਂਦੇ,
ਬਿਲਕੁਲ ਠੀਕ ਹੈ।
ਹੈਨਾ? ਹਾਂਜੀ।
ਤਾਂ ਬਿਲਕੁਲ ਇਹ ਬੀਬੀ ਨੇ ਨਰਿੰਦਰ ਕੌਰ, ਇਹ ਉਹੀ ਬੀਬੀ ਨੇ ਜਿਨ੍ਹਾਂ ਦਾ ਕੁਝ ਸਮਾਂ ਪਹਿਲਾਂ ਵਿਵਾਦ ਚੱਲ ਰਿਹਾ ਸੀਗਾ, ਕਾਫੀ ਖਬਰਾਂ ਦੇਖੀਆਂ ਅਸੀਂ, ਸੁਣੀਆਂ, ਤੇ ਅੱਜ ਬੇਝਿਜਕ ਬਿਨਾਂ ਡਰੇ ਇਹਨਾਂ ਨੇ ਆਪਣਾ ਚਿਹਰਾ ਲੁਕੋਏ ਬਿਨਾਂ ਹੀ ਮੀਡੀਆ ਦੇ ਵਿੱਚ ਆ ਕੇ ਸਾਡੇ ਚੈਨਲ ਦੇ ਉੱਤੇ Auzar TV ਦੇ ਉੱਤੇ ਗੱਲਬਾਤ ਕੀਤੀ। ਤੇ ਇਹਨਾਂ ਨੇ ਜਿਹੜੀਆਂ ਗੱਲਾਂ ਰੱਖੀਆਂ ਨੇ ਉਹ ਜੋ ਚੱਲ ਰਿਹਾ ਸੀਗਾ ਪਬਲਿਕ ਡੋਮੇਨ ਦੇ ਵਿੱਚ ਸੀਗਾ, ਉਸ ਦੇ ਤਹਿਤ ਗੱਲਾਂ ਕੀਤੀਆਂ ਨੇ। ਜੋ ਸਬ ਜੁਡੀਸ਼ਲੀ ਕੇਸ ਸੀਗਾ ਕੋਰਟ ਦੇ ਵਿੱਚ ਚੱਲ ਰਿਹਾ, ਉਸ ਰਿਗਾਰਡਿੰਗ ਕੋਈ ਗੱਲ ਨਹੀਂ ਕੀਤੀ। ਇਹਨਾਂ ਨੇ ਦੱਸਿਆ ਕਿ ਵੀ ਜਿਹੜੀਆਂ ਚੀਜ਼ਾਂ ਸੀਗੀਆਂ, ਮੈਨੂੰ ਬਹੁਤ ਖੁਸ਼ੀ ਹੈ, ਮੈਂ ਤਾਂ ਅੱਜ ਫੇਸ ਨਹੀਂ ਕਵਰ ਕਰ ਰਹੀ, ਮੈਂ ਲੋਕਾਂ ਦੇ ਵਿੱਚ ਆਪਣੀ ਗੱਲ ਰੱਖ ਰਹੀ ਹਾਂ ਕਿ ਵੀ ਮੇਰੀ ਅਕਾਲ ਤਖਤ ਸਾਹਿਬ ਨੇ, ਗੁਰੂ ਰਾਮਦਾਸ ਮਹਾਰਾਜ ਜੀ ਨੇ ਲਾਜ ਰੱਖ ਲਈ, ਮੇਰੀ ਸੁਣ ਲਈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਥੇਦਾਰ ਸਾਹਿਬ ਨੂੰ ਵੀ ਅਪੀਲ ਕਰਾਂਗੇ, ਬੇਨਤੀ ਕਰਾਂਗੇ, ਜਾ ਕੇ ਅਰਦਾਸ ਬੇਨਤੀ ਕਰਕੇ ਆਵਾਂਗੇ। ਸਾਰੀ ਗੱਲਬਾਤ ਕੀ ਹੁੰਦੀ ਹੈ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਲਗਾਤਾਰ ਪੱਖ ਜਿਹੜਾ ਹਰਜੀਤ ਰਸੂਲਪੁਰ ਵਾਲੇ ਨੇ ਉਹ ਆਪਣਾ ਰੱਖ ਰਹੇ ਨੇ ਸੋਸ਼ਲ ਮੀਡੀਆ ਦੇ ਉੱਤੇ, ਅਸੀਂ ਉਹਨਾਂ ਦੇ ਵਿੱਚੋਂ ਹੀ ਜਿਹੜਾ ਉਹਨਾਂ ਦਾ ਪੱਖ ਤੁਹਾਡੇ ਨਾਲ ਸਾਂਝਾ ਕਰ ਦੇਵਾਂਗੇ ਕਿ ਉਹ ਕੀ ਇਸ ਬਾਰੇ ਸੋਚਦੇ ਸੀਗੇ, ਕੀ ਉਹ ਕਹਿ ਰਹੇ ਸੀਗੇ, ਅਕਾਲ ਤਖਤ ਸਾਹਿਬ ਦੇ ਜੋ ਜਥੇਦਾਰ ਸੀਗੇ ਉਹਨਾਂ ਨੂੰ ਫਰਮਾਨ ਦੇ ਉੱਤੇ ਕੀ ਕਿੰਤੂ ਪਰੰਤੂ ਸੀਗਾ, ਉਹਦੇ ਉੱਤੇ ਜਿਹੜਾ ਉਹਨਾਂ ਨੇ ਆਪਣਾ ਪੱਖ ਰੱਖਿਆ ਸੀਗਾ। ਅਸੀਂ ਨਾਲ ਦੀ ਨਾਲ ਗ੍ਰਾਫੀ ਵੀ ਚੈਨਲ ਦੇ ਉੱਤੇ ਪਾਏ ਸੀਗੇ, ਜੋ ਜਥੇਦਾਰ ਦੇ ਬਿਆਨ ਸੀਗੇ, ਜੋ ਹਰਜੀਤ ਰਸੂਲਪੁਰ ਵਾਲੇ ਦੇ ਬਿਆਨ ਸੀ।